3 ਦਿਨਾਂ ਦੇ ਵਿੱਚ ਕਹਿੰਦੇ 3 ਕੈਬਨਿਟ ਬੈਠਕਾਂ ਕੀਤੀਆਂ ਮਾਨ ਸਰਕਾਰ ਨੇ, ਇਹਦਾ ਰਾਜ਼ ਕੀ ਹੋ ਸਕਦਾ?
ਹਾਂ, ਕਦੇ ਤਾਂ ਇਹ 6-6 ਮਹੀਨੇ ਨਹੀਂ ਬੈਠਕ ਕਰਦੇ, ਕਦੇ ਤਾਂ ਸਾਰੀ ਸਰਕਾਰ ਦਿੱਲੀ ਨੂੰ ਤੁਰ ਜਾਂਦੀ ਹੈ, ਕਦੇ ਗੋਆ ਨੂੰ ਤੁਰ ਜਾਂਦੀ ਹੈ, ਕਦੇ ਕੇਜਰੀਵਾਲ ਜੀ ਦੇ ਮਗਰ ਤੁਰ ਪੈਂਦੀ ਹੈ ਨਾ, ਕਦੇ ਬੋਰਡ ਲਾਇਓ ਜੀ, ਆਹ ਕਰੋ ਜੀ, ਬੜਾ।
ਹਾਂਜੀ ਬਿਲਕੁਲ। ਹੂੰ। ਜੀ, ਜੀ।
ਹੁਣ ਇੰਨਾ ਕੀ ਹੋ ਗਿਆ ਕਿ ਹਰ ਰੋਜ਼ ਕੈਬਨਿਟ, ਹਰ ਰੋਜ਼ ਨਵਾਂ ਫੈਸਲਾ, ਤੇ 3 ਦਿਨਾਂ 'ਚ 3 ਕੈਬਨਿਟ ਬੈਠਕਾਂ ਕੀਤੀਆਂ ਪ੍ਰਵੀਨ ਜੀ, ਔਰ 2 ਕੈਬਨਿਟ ਬੈਠਕਾਂ ਦਾ ਤਾਂ ਮੀਡੀਆ ਦੇ ਸਾਹਮਣੇ ਆ ਕੇ ਬਿਆਨੀਆ ਵੀ ਮੁੱਖ ਮੰਤਰੀ ਸਾਹਿਬ ਨੇ ਦਿੱਤਾ।
ਹੂੰ। ਹੂੰ। ਜੀ। ਅੱਛਾ, ਵਾਹ!
ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਲਈ ਵੀ ਇਹ ਚਰਚਾ ਆਮ ਤੁਰ ਪਈ ਸੀ ਕਿ ਇਹ ਨਰਿੰਦਰ ਮੋਦੀ ਬਣ ਰਹੇ ਨੇ, ਇਹ ਵੀ ਮੀਡੀਆ ਦਾ ਸਾਹਮਣਾ ਨਹੀਂ ਕਰਦੇ, ਵਨ ਸਾਈਡ ਇਹ ਆਪਣੀ ਵੀਡੀਓ ਜਾਰੀ ਕਰ ਦਿੰਦੇ ਨੇ, ਸੰਦੇਸ਼ ਜਾਰੀ ਕਰ ਦਿੰਦੇ ਨੇ, ਤੇ ਮੀਡੀਆ ਤਾਂ ਲਾਉਣਾ ਹੀ ਆ।
ਹੂੰ।
ਪਰ ਹੁਣ ਜੇ ਪ੍ਰੈਸ ਕਾਨਫਰੰਸ ਕੀਤੀ, ਫਿਰ ਅਗਲਿਆਂ ਨੇ ਫਾਰਮੂਲਾ ਕੋਈ ਵਰਤਿਆ ਹੀ ਹੋਊਗਾ ਕਿ ਵੀ ਕਿਹੜੇ ਮੀਡੀਆ ਨੂੰ ਬੁਲਾਉਣਾ, ਕਿੰਨਾ ਕਿਤੋਂ ਸਵਾਲ ਕਰਾਉਣਾ, ਕਿਤੋਂ ਨਹੀਂ, ਸਾਰਾ ਕੰਟਰੋਲ ਕਰਨ ਦੀ ਤਾਂ ਕੋਸ਼ਿਸ਼ ਹੁੰਦੀ ਹੈ ਨਾ।
ਕਿਹੜੇ ਨੂੰ ਨਹੀਂ ਮਿਲਦਾ। ਹੂੰ, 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 ਸਹੀ ਗੱਲ ਹੈ, ਸਹੀ।
ਤੋ ਇਸ ਲਈ ਕੰਟਰੋਲਡ ਸਿਸਟਮ ਦੇ ਵਿੱਚ ਤੁਸੀਂ ਬੋਲੇ ਤਾਂ ਚਲੋ ਧੰਨਵਾਦ, ਪਰ ਬੋਲੇ।
ਹੂੰ।
ਪਰ ਸਵਾਲ ਇਹ ਹੈ ਕਿ ਜੇ ਇੱਕ ਕੈਬਨਿਟ ਬੈਠਕ 'ਚ 8-10 ਮਸਲੇ ਵਿਚਾਰ ਕੇ ਉਹਨਾਂ ਤੇ ਫੈਸਲੇ ਹੋ ਸਕਦੇ ਆ, ਫਿਰ ਹਰ ਰੋਜ਼ ਕਿਉਂ?
ਹੂੰ, ਹੂੰ। ਜੀ।
ਇੱਕੋ ਦਿਨ 'ਚ ਵੀ ਹੋ ਸਕਦਾ ਸੀ ਇਹ ਕੰਮ।
ਹੂੰ, ਹੂੰ, ਹੂੰ।
ਜੇ ਕੋਈ ਰਹਿ ਗਿਆ ਸੀ ਦੂਏ ਦਿਨ ਕਰ ਲਿਆ ਸੀ, ਚਲੋ ਲਗਾਤਾਰ ਇਹ ਤਾਂ ਵੀ ਹੋ ਗਿਆ ਸੀ। ਤੀਏ ਦਿਨ ਅਸਲ 'ਚ ਜਿਸ ਦਿਨ ਪਹਿਲੀ ਕੈਬਨਿਟ ਬੈਠਕ ਰੱਖੀ ਸੀ, ਮੈਂ ਉਸ ਦਿਨ ਇਹ ਗੱਲ ਕੀਤੀ ਸੀ ਕਿ ਲੁਧਿਆਣਾ ਨੂੰ ਧਿਆਨ 'ਚ ਰੱਖ ਕੇ ਕੋਈ ਫੈਸਲਾ ਹੋਊਗਾ।
ਹਾਂਜੀ। ਹੂੰ, ਸਹੀ ਹੈ।
ਚਲੋ ਨਹੀਂ ਆਇਆ ਕੁਝ ਹੋਇਆ ਪਹਿਲੇ ਦਿਨ। ਦੂਏ ਦਿਨ ਥੋੜ੍ਹਾ ਜਿਹਾ ਲੱਗਿਆ ਕਿ ਆ ਐਸਸੀ ਭਾਈਚਾਰੇ ਦੇ, ਮਜ਼ਦੂਰ ਵਰਗ ਦੇ, ਬੇਜ਼ਮੀਨੇ ਲੋਕਾਂ ਦੇ ਕੁਝ ਕਰਜ਼ੇ ਮਾਫੀ ਵਾਲਾ ਫੈਸਲਾ ਆਇਆ ਕਿ ਲਓ ਜੀ ਇਹਦੇ ਵਿੱਚ ਕੁਝ ਧਾਰਾ ਉਸ ਖੇਤਰ ਦੇ ਵਿੱਚ ਵੀ ਹੋਊਗਾ ਥੋੜ੍ਹੀ ਬਹੁਤ, ਪਰ ਤਾਂ ਵੀ ਸਿੱਧਾ ਨਹੀਂ ਲੱਗਿਆ ਕਿ ਲੁਧਿਆਣੇ ਨਾਲ।
ਹੂੰ।
ਕੱਲ੍ਹ ਜਦੋਂ ਤੀਜਾ ਆਇਆ ਛੋਟੇ ਦੁਕਾਨਦਾਰਾਂ ਦੇ ਹਵਾਲੇ ਨਾਲ ਕਿ ਲਓ ਜੀ ਆ ਖਤਮ ਇੰਸਪੈਕਟਰੀ ਰਾਜ ਹੈ ਨਾ, ਲਓ ਜੀ ਤੁਹਾਨੂੰ ਆਹ ਛੂਟ ਆਹ ਛੂਟ, ਫਿਰ ਉੱਥੇ ਲੱਗਿਆ ਕਿ ਲੈ ਭਾਈ ਹੁਣ ਆਈ ਆ ਬਿੱਲੀ ਥੱਲਿਓਂ ਬਾਹਰ।
ਹੂੰ, ਸਹੀ ਗੱਲ।
ਪਰ ਇਹ 3 ਦਿਨ ਲਗਾਤਾਰ ਕੈਬਨਿਟ ਬੈਠਕ ਕਰਨ ਪਿੱਛੇ ਜਿਹੜਾ ਰਾਜ ਆ, ਮੈਨੂੰ ਲੱਗਦਾ ਕਿ ਦਿੱਲੀ ਵਾਲੀ ਜਿਹੜੀਆਂ ਏਜੰਸੀਆਂ ਨੇ ਇਹਨਾਂ ਦੀਆਂ, ਜਿਹੜੇ ਇੱਥੇ ਬੈਠੇ ਨੇ, ਉਹਨਾਂ ਦੇ ਨੁਕਤੇ ਨਿਗਾਹ ਚੋਂ, ਸਕੀਮ ਚੋਂ ਨਿਕਲਿਆ ਇਹ ਫਾਰਮੂਲਾ
ਹਾਂਜੀ। ਠੀਕ ਹੈ।
ਕਿ ਵੀ ਰੋਜ਼ ਕੈਬਨਿਟ ਬੈਠਕ ਕਰੋਗੇ, ਰੋਜ਼ ਅਖਬਾਰ ਦੇ ਪਹਿਲੇ ਪੰਨੇ ਤੇ ਆਉਂਗੇ,
ਹੂੰ।
ਰੋਜ਼ ਤੁਹਾਡੀ ਖਬਰ ਲੱਗੂਗੀ। ਜੇ ਪ੍ਰਵੀਨ ਜੀ 8 ਫੈਸਲੇ, 7 ਫੈਸਲੇ, 5 ਫੈਸਲੇ ਇੱਕੋ ਕੈਬਨਿਟ 'ਚ ਕਰ ਦੇਣਗੇ ਤਾਂ ਇੱਕ ਫੈਸਲੇ ਦੀ ਲੀਡ ਲੱਗੂਗੀ, ਦੂਆ ਫੈਸਲਾ ਸਬ ਹੈਡਿੰਗ 'ਚ ਆ ਜਾਊਗਾ, ਤੀਜਾ ਚੌਥਾ ਚਲੋ ਡੱਬੀ ਡੁੱਬੀ ਜੀ 'ਚ ਲੱਗ ਜਾਊਗਾ, ਚੌਥੇ ਪੰਜਵੇਂ ਤੋਂ ਬਾਅਦ ਤਾਂ ਫਿਰ ਵਿੱਚੇ ਪੜ੍ਹਨਾ ਪਊਗਾ ਕਿ ਹੋਰ ਕੀ ਕੀ ਹੋਇਆ।
ਹੂੰ। ਹੂੰ। ਹਾਂਜੀ। ਹੂੰ। ਹਾਂਜੀ, ਹਾਂਜੀ, ਬਿਲਕੁਲ।
ਹੁਣ ਰੋਜ਼ ਇੱਕ ਫੈਸਲਾ ਕਰੋਗੇ ਤਾਂ ਇੱਕ ਫੈਸਲੇ ਦੀ ਲੀਡ ਲੱਗਦੀ ਆ, ਖਬਰ ਬਣਦੀ ਆ, ਦੂਏ ਦਿਨ ਦੂਈ ਬਣਦੀ ਆ।
ਹੂੰ।
ਤੇ ਜੇ ਮੁੱਖ ਮੰਤਰੀ ਉਸ ਦਾ ਬਿਆਨ ਕਰਦੇ ਨੇ ਬਾਹਰ ਆ ਕੇ ਕੈਬਨਿਟ ਫੈਸਲਿਆਂ ਦਾ, ਫਿਰ ਉਹ ਮੁੱਖ ਖਬਰ ਜਾਂ ਸੈਕਿੰਡ ਮੁੱਖ ਖਬਰ ਬਣਦੀ ਆ, ਫਿਰ ਉਹ ਲੀਡ ਜਾਂ ਸੈਕਿੰਡ ਲੀਡ ਬਣਦੀ ਆ ਅਖਬਾਰ ਦੀ, ਫਿਰ ਉਹ ਮੁੱਖ ਸੁਰਖੀ ਲੱਗਦੀ ਆ।
ਹੂੰ, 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 ਹੂੰ। ਹੂੰ।
ਮਤਲਬ ਇਹ ਇੱਕ ਤਰੀਕਾ ਵੀ ਹੈ ਕਿ ਹਾਂ ਤੁਸੀਂ ਕਿਵੇਂ ਮੀਡੀਆ 'ਚ ਬਣੇ ਰਹਿਣਾ, ਖਬਰਾਂ 'ਚ ਵੀ ਫਿਰ ਚੈਨਲਾਂ ਨੂੰ ਪਹਿਲੀ ਖਬਰ ਹੀ ਦੇਣੀ ਪੈਣੀ ਆ
ਲੱਗ ਬਣੇ ਰਹਿਣਾ ਹੂੰ।
ਤੇ ਲੋਕਾਂ 'ਚ ਵੀ ਜਾਂਦੀ ਆ ਫਿਰ ਗੱਲ। ਹੁਣ ਆਪਾਂ ਇੱਕ ਦਿਨ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ ਕਿ ਚੰਗਾ ਲੱਗਿਆ ਕਿ ਘੱਟੋ ਘੱਟ ਚਲੋ ਆ 4727 ਪਰਿਵਾਰਾਂ ਲਈ ਤਾਂ ਰਾਹਤ ਵਾਲੀ ਖਬਰ ਆ ਕਿ 68 ਕਰੋੜ ਮਾਫ ਹੋਇਆ।
ਹਾਂਜੀ ਹਾਂਜੀ।
ਪਰ ਮਜ਼ਦੂਰ ਸੰਗਠਨ ਸਾਹਮਣੇ ਆ ਗਏ, ਉਹ ਕਹਿੰਦੇ ਭਗਵੰਤ ਮਾਨ ਜੀ ਤੁਸੀਂ ਵੀ ਪਹਿਲਾਂ ਵਾਂਗ ਡਰਾਮੇ ਹੀ ਕਰਦੇ ਹੋ।
ਹੂੰ। ਹਾਂਜੀ। ਠੀਕ ਹੈ।
ਕਿਆ ਗੋਗਲੋਂ ਜਦੋਂ ਮਿੱਟੀ ਕਿਉਂ ਝਾੜੀ ਜਾਂਦੇ ਹੋ, 6000 ਕਰੋੜ ਦਾ ਕਰਜ਼ਾ ਟੋਟਲ ਸਾਰਾ,
ਹੂੰ। ਬਿਲਕੁਲ ਜੀ। ਹੁਣ
ਜੇ ਕਰਨਾ ਤਾਂ ਉਹ ਮਾਫ ਕਰੋ, 68 ਕਰੋੜ ਦਾ ਡਰਾਮਾ ਕਿਉਂ ਕਰ ਰਹੇ ਹੋ?
ਹੂੰ।
ਇਹ ਚੋਂ 30 ਕਰੋੜ ਆ ਮੂਲਧਨ ਤਾਂ।
ਹੂੰ ਹੂੰ ਹੂੰ।
ਤੇ ਸਵਾਲ ਇਹ ਕਰਜ਼ਾ ਮਾਫੀ ਦਾ ਨਹੀਂਗਾ, ਸਵਾਲ ਤਾਂ ਇਹ ਹੈ ਕਿ ਉਹਨਾਂ ਪਰਿਵਾਰਾਂ ਨੂੰ ਮੁੜ ਕੇ ਕਿਸੇ ਨੇ ਰੁਪਈਆ ਨਹੀਂ ਦੇਣਾ ਕਰਜ਼ਾ।
ਹੂੰ। ਸਹੀ ਹੈ।
ਜੇ ਤੁਸੀਂ ਕਹਿੰਦੇ ਹੋ ਨਾ ਕਿ ਮੈਨੂੰ ਜਾਣਕਾਰੀ ਮਿਲੀ ਕਿ ਇੱਕ ਪਰਿਵਾਰ 'ਚ ਮਾਂ ਪਿਓ ਨਹੀਂ ਰਹੇ, ਉਹਨਾਂ ਨੇ ਕਰਜ਼ਾ ਲਿਆ ਸੀ, ਅੱਗੇ ਜਵਾਕਾਂ ਕੋਲ ਤਾਂ ਰੋਟੀ ਦੇ ਲਾਲੇ ਨੇ, ਉਹ ਜਵਾਕ ਕੀ ਕਰਨਗੇ, ਇਕੱਲੇ ਬੱਚੇ ਨੇ ਘਰ 'ਚ, ਹੈਨਾ?
ਹੂੰ ਹੂੰ। ਹਾਂ।
ਤੇ ਫਿਰ ਕਰਜ਼ਾ ਤੁਸੀਂ ਮਾਫ ਕਰ ਦੋ, ਉਹਨਾਂ ਬੱਚਿਆਂ ਦਾ ਜੀਵਨ ਕਿਵੇਂ ਗੁਜ਼ਰ ਹੋਣਾ, ਉਹਦੇ ਲਈ ਕੀ ਸੋਚਿਆ?
ਹੂੰ, ਸਹੀ ਗੱਲ ਹੈ ਬਿਲਕੁਲ।
ਉਹਦੇ ਲਈ ਕੋਈ ਸੋ ਕਹਿੰਦੇ ਕਿ ਇਹ ਦਿਖਾਵੇ ਦੀ ਰਾਜਨੀਤੀ ਆ, ਮਜ਼ਦੂਰ ਸੰਗਠਨ ਕਹਿੰਦੇ ਕਿ ਇਦਾਂ ਨਹੀਂ ਹੋਇਆ। ਚਲੋ ਕੱਲ ਆ ਗਏ ਦੁਕਾਨਦਾਰਾਂ ਵਾਲੇ ਫੈਸਲੇ ਤੇ, ਕਹਿੰਦੇ ਜੀ ਅਸੀਂ ਬਹੁਤ ਵੱਡਾ ਕੰਮ ਕਰਤਾ, ਅਸੀਂ ਇੰਸਪੈਕਟਰ ਰਾਜ ਖਤਮ ਕਰਤਾ ਕਿ ਹੁਣ ਜੇ ਕਿਸੇ ਵੀ ਦੁਕਾਨ ਤੇ ਇੰਸਪੈਕਟਰ ਨਹੀਂ ਚੜਿਆ ਕਰੂਗਾ ਕੋਈ, ਉਹਨਾਂ ਨੂੰ ਉਹ ਨਹੀਂ।
ਹੂੰ ਹੂੰ। ਠੀਕ ਹੈ।
ਮਤਲਬ ਅੱਗੇ ਇੰਸਪੈਕਟਰ ਜਾਂਦਾ ਸੀ ਤਾਂ ਫੂਡ ਇੰਸਪੈਕਟਰ ਜਾਂਦਾ ਸੀ ਤਾਂ ਫੂਡ ਚੈੱਕ ਚੁੱਕ ਕਰ ਲੈਂਦਾ ਸੀ ਕਿ ਵੀ ਵਧੀਆ ਹੈ, ਠੀਕ ਹੈ, ਡੇਟ ਐਕਸਪਾਇਰੀ ਤਾਂ ਨਹੀਂ ਆ ਰਹੀ, ਹੈ ਨਾ?
ਹੂੰ। ਹੂੰ ਹੂੰ।
ਹੁਣ ਅਗਲਾ ਜਾਊਗਾ ਹੀ ਨਹੀਂ, ਫਿਰ ਦੁਕਾਨਦਾਰ ਨੂੰ ਮੌਜਾਂ।
ਹਾਂਜੀ, ਸਹੀ ਹੈ, ਫਿਰ ਮਤਲਬ ਤਾਂ ਇਹੀ ਨਿਕਲਦਾ।
ਦੂਜਾ, ਅੱਗੇ ਕੋਈ ਕੰਡਾ ਕੁੰਡਾ ਚੈੱਕ ਕਰਨ, ਤੱਕੜੀ ਚੈੱਕ ਕਰਨ ਚਲਾ ਜਾਂਦਾ ਸੀ ਕਿ ਉਹ ਵੱਟਿਆਂ ਦੇ ਥੱਲੇ ਸਿੱਕਾ ਤਾਂ ਨਹੀਂ ਕੱਢ ਲਿਆ ਭਾਈ, ਵਜਨ ਤਾਂ ਨਹੀਂ ਘਟਾ ਲਿਆ, ਆਹ ਤਾਂ ਨਹੀਂ ਕਰ ਲਿਆ।
ਹੂੰ।
ਚਲੋ ਹੁਣ ਤਾਂ ਇਲੈਕਟ੍ਰੋਨਿਕ ਕੰਡੇ ਕੁੰਡੇ ਆ ਗਏ, ਤਾਂ ਵੀ ਉਹ 'ਚ ਵੀ ਤਾਂ ਕੁੰਡੀ ਲੱਗਦੀ ਹੈ ਉਹਨਾਂ ਕੰਡਿਆਂ 'ਚ ਵੀ, ਹੈ ਨਾ?
ਸਹੀ ਗੱਲ। ਲੱਗਦੀ ਹੋਈ ਹੈ, ਸਹੀ ਗੱਲ। ਹੂੰ, ਬਿਲ
ਜੇ ਉਹ ਚੈੱਕ ਹੀ ਨਹੀਂ ਕਰਨਾ ਕਿਸੇ ਨੇ, ਫਿਰ ਗਾਹਕਾਂ ਦੇ ਹੱਕ ਤੇ ਡਾਕਾ ਨਹੀਂ ਗਾ ਜੀ।
ਸਹੀ ਗੱਲ ਹੈ, ਬਿਲਕੁਲ।
ਵੀ ਉਹਨਾਂ ਦਾ ਕੀ ਕਸੂਰ ਹੈ ਜੀ ਜਿਹੜੇ ਉੱਥੋਂ ਦੁਕਾਨਾਂ ਤੋਂ ਸਮਾਨ ਲੈਂਦੇ ਨੇ। ਦੂਜੇ ਪਾਸੇ ਕਹਿੰਦੇ ਜੀ ਜੇ 19 ਤੱਕ ਤੁਸੀਂ ਬੰਦੇ ਰੱਖਦੇ ਹੋ ਆਪਣੀ ਦੁਕਾਨ ਤੇ ਤਾਂ ਤੁਹਾਨੂੰ ਸਰਕਾਰ ਕੋਲ ਰਜਿਸਟ੍ਰੇਸ਼ਨ ਕਰਾਉਣ ਦੀ ਲੋੜ ਨਹੀਂ।
ਹਾਂਜੀ।
ਪ੍ਰਵੀਨ ਜੀ, ਆਪਣੇ ਪਿੰਡਾਂ ਦੇ ਵਿੱਚ ਇੱਕ ਦੁਕਾਨ ਵਾਲਾ ਹੁੰਦਾ, ਇੱਕ ਉਹਦਾ ਮੁੰਡਾ, ਰਿਸ਼ਤੇਦਾਰ ਜਾਂ ਕੋਈ ਵੱਧ ਤੋਂ ਵੱਧ ਇੱਕ ਨੌਕਰ ਹੁੰਦਾ।
ਹਾਂਜੀ ਹਾਂਜੀ।
ਮਤਲਬ ਦੋ ਜਣੇ ਦੁਕਾਨ ਚਲਾ ਰਹੇ ਨੇ ਪਿੰਡਾਂ 'ਚ।
ਹੂੰ।
ਮਾੜੀ ਮੋਟੀ ਛੋਟੇ ਕਸਬੇ 'ਚ ਤਾਂ ਵੀ ਦੋ ਜਾਂ ਤਿੰਨ ਜਣੇ ਚਲਾ ਲੈਂਦੇ ਨੇ, ਹੈ ਨਾ?
ਹੂੰ ਹੂੰ।
ਕੋਈ ਬਹੁਤੇ ਬੜਾ ਸ਼ਹਿਰ ਆ, ਪੰਜ ਸੱਤ ਜਣੇ ਚਲਾ ਲੈਂਦੇ ਨੇ। ਹੁਣ ਜਿਨ੍ਹਾਂ ਦੇ ਕਾਰੋਬਾਰ ਬਹੁਤ ਵੱਡੇ ਨੇ, ਜਿਨ੍ਹਾਂ ਦੀ ਦੁਕਾਨ ਹੀ ਪੂਰੀ ਫੈਕਟਰੀ ਆ, ਪੂਰਾ ਉਦਯੋਗ ਆ, ਸ਼ੋਰੂਮ ਹੈ, ਉੱਥੇ 8, 10, 15 ਬੰਦਿਆਂ ਦੀ ਲੋੜ ਪੈਂਦੀ ਹੋਣੀ।
ਹੂੰ। ਹਾਂਜੀ। ਹੂੰ। ਸਹੀ।
19 ਬੰਦਿਆਂ ਤੱਕ ਜੇ ਤੁਸੀਂ ਕਹਿੰਦੇ ਹੋ ਤੁਹਾਨੂੰ ਕੋਈ ਜਾਣਕਾਰੀ ਦੇਣ ਦੀ ਲੋੜ ਨਹੀਂ, ਕੋਈ ਰਜਿਸਟ੍ਰੇਸ਼ਨ ਦੇਣ ਦੀ ਲੋੜ ਨਹੀਂ, ਉਹ ਲੇਬਰ ਲਾ ਲਾਗੂ ਆ ਜੀ।
ਹੂੰ।
ਉਹ ਲੇਬਰ ਲਾ ਤਾਂ ਪਹਿਲਾਂ ਹੀ ਸ਼ੋਸ਼ਣ ਵਾਲਾ ਮਜ਼ਦੂਰਾਂ ਦਾ।
ਹੂੰ। ਸਹੀ ਹੈ।
ਇੱਕ ਦਿਨ ਤਾਂ ਤੁਸੀਂ ਪਹਿਲੇ ਦਿਨ ਕਹਿ ਰਹੇ ਸੀ ਕਿ ਮੈਂ ਮਜ਼ਦੂਰਾਂ ਦੀ ਰਾਖੀ ਲਈ ਆਹ ਕਰਤਾ ਜੀ, ਮੈਂ ਉਹਨਾਂ ਦਾ ਕਰਜ਼ਾ ਮਾਫ ਕਰਤਾ। ਅੱਜ ਤੁਸੀਂ ਮਜ਼ਦੂਰਾਂ ਦਾ ਪੱਖ ਜਾਣਨਾ ਹੀ ਨਹੀਂ ਚਾਹਿਆ।
ਹੂੰ।
ਮਤਲਬ ਜੇ 19 ਬੰਦਿਆਂ ਦੀ ਕੋਈ ਰਜਿਸਟ੍ਰੇਸ਼ਨ ਹੀ ਨਹੀਂ ਤਾਂ ਉਹਨਾਂ ਦੀ ਪੇ ਉਹਨੂੰ ਸਮੇਂ ਸਿਰ ਮਿਲਦੀ ਹੈ ਕਿ ਨਹੀਂ ਮਿਲਦੀ, ਛੁੱਟੀ ਮਿਲਦੀ ਹੈ ਕਿ ਨਹੀਂ ਮਿਲਦੀ, ਉਹਨਾਂ ਦੇ ਹੱਕ ਤੇ ਡਾਕਾ ਪੈ ਰਿਹਾ ਕਿ ਨਹੀਂ ਪੈ ਰਿਹਾ, ਉਹਨਾਂ ਨੂੰ ਓਵਰ ਟਾਈਮ ਸਹੀ ਮਿਲਦਾ ਕਿ ਨਹੀਂ ਮਿਲਦਾ, ਕਿੰਨੇ ਘੰਟੇ ਡਿਊਟੀ ਕਰ ਰਹੇ ਨੇ, ਕੀ ਸ਼ੋਸ਼ਣ ਹੋ ਰਿਹਾ ਨਹੀਂ ਹੋ ਰਿਹਾ, ਉਹਨਾਂ ਦੇ ਹੱਕ ਕਿੱਥੇ ਗਏ ਜੀ?
ਹੂੰ, ਸਹੀ ਹੈ।
ਤੁਸੀਂ ਸਿਰਫ ਇਸ ਲਈ ਹੈ ਕਿ ਹਾਂ ਲੁਧਿਆਣੇ ਜਿਮਨੀ ਚੋਣ ਆ ਤੇ ਇਸ ਲਈ ਦੁਕਾਨਦਾਰ ਨੂੰ ਖੁਸ਼ ਕਰੋ। ਪਰ ਇਹਦੇ ਵਿੱਚ ਇੱਕ ਨੁਕਤਾ ਲਿਆਂਦਾ ਕਿ ਜੀ 25 ਰੁਪਏ ਤੋਂ ਲੈ ਕੇ 100 ਰੁਪਏ ਜੁਰਮਾਨਾ ਸੀ ਪਹਿਲਾਂ ਦੁਕਾਨਦਾਰਾਂ ਨੂੰ, ਹੁਣ ਇਹ ਜੁਰਮਾਨਾ 30,000 ਤੱਕ ਹੋ ਸਕਦਾ।
ਜੀ। ਠੀਕ ਹੈ। ਓ ਅੱਛਾ।
ਸਵਾਲ ਤਾਂ ਇਹ ਹੈ ਕਿ ਜੁਰਮਾਨਾ ਕਰੂਗਾ ਕੌਣ?
ਪਰ ਸਾਰਾ ਕੁਝ ਦੁਕਾਨਦਾਰਾਂ ਦੇ ਪੱਖ 'ਚ ਕਰਕੇ ਜਦੋਂ ਆ 30,000 ਵਾਲਾ ਫਾਰਮੂਲਾ ਲੈਂਦਾ, ਹੋ ਸਕਦਾ ਇਸੇ ਗੱਲ ਤੇ ਦੁਕਾਨਦਾਰ ਥੋੜਾ ਝੜਕਣਾ ਹੋ ਜਾਣਗੇ। ਤੇ
ਸਹੀ ਹੈ।
ਹੁਣ ਇੱਕ ਪਿੰਡ ਵਾਲਾ ਦੁਕਾਨਦਾਰ ਹੈ ਜਿਹਦੀ ਦੁਕਾਨ ਤੇ ਦਿਨ 'ਚ 8-10 ਗਾਹਕ ਚੜ੍ਹਦੇ ਨੇ ਤੇ 8-10 ਚੋਂ ਵੀ 7-9 ਲਿਖਾ ਕੇ ਹੀ ਆਉਂਦੇ ਨੇ ਕਾਪੀ ਤੇ ਕਿ ਬਾਈ ਹਾੜੀ ਆਏ ਤੇ ਕਰਾਂਗੇ, ਸਾਉਣੀ ਆਏ ਤੇ ਕਰਾਂਗੇ।
ਹੂੰ, ਹੂੰ। ਹੂੰ। ਹੂੰ।
ਉਹ ਦੁਕਾਨਦਾਰ ਲਈ ਵੀ ਜੁਰਮਾਨਾ 30,000 ਹੈ ਤੇ ਉਹਦੇ ਲਈ ਵੀ ਕਮਰਸ਼ੀਅਲ ਮੀਟਰ ਲੱਗਿਆ ਹੋਇਆ ਬਿਜਲੀ ਦਾ, ਉੱਥੇ ਕੋਈ ਉਹਨੂੰ ਰਾਹਤ ਨਹੀਂ।
ਸਹੀ ਹੈ, ਬਿਲਕੁਲ। ਹੂੰ।
ਇੱਕ ਛੋਟੇ ਕਸਬੇ ਵਾਲਾ ਦੁਕਾਨਦਾਰ ਹੈ, ਉਹਦਾ ਗੁਜ਼ਾਰਾ ਕਿਵੇਂ ਚੱਲਦਾ ਸਾਰਿਆਂ ਨੂੰ ਪਤਾ, ਉਹਦੇ ਲਈ ਵੀ ਜੁਰਮਾਨਾ 30,000 ਹੈ। ਇੱਕ ਲੁਧਿਆਣੇ ਵਰਗੇ, ਪਟਿਆਲੇ ਵਰਗੇ, ਜਲੰਧਰ ਵਰਗੇ ਪੌਸ਼ ਏਰੀਆ ਦੇ ਵਿੱਚ ਬੜਾ ਮਾਲ ਖੋਲ ਕੇ ਬੈਠਾ ਪੂਰਾ, ਹੈ ਨਾ, ਉਹਦੇ ਲਈ ਵੀ 30,000 ਰੁਪਈਏ
ਹੂੰ। ਸਹੀ। ਅੱਛਾ।
ਤੇ ਉਹਦੇ ਲਈ ਵੀ ਕਮਰਸ਼ੀਅਲ। ਮਤਲਬ ਜੇ ਬਿਜਲੀ ਦੀ ਰਾਹਤ ਦੇਣੀ ਹੈ, ਇਹ ਇਸ ਜੁਰਮਾਨੇ ਦੀ ਰਾਹਤ ਦੇਣੀ ਹੈ, ਤਾਂ ਏਰੀਆ ਵਾਈਜ਼, ਖੇਤਰ ਵਾਈਜ਼ ਦੁਕਾਨਦਾਰ ਦੇ ਉਸ ਆਮਦਨ ਦੇ ਹਵਾਲੇ ਨਾਲ ਵੀ ਦਓ ਨਾ, ਉੱਥੇ ਇੱਕੋ ਰੱਸੇ ਨਾਲ ਬੰਨ ਰਹੇ।
ਹੂੰ।
ਸੋ ਇਹਦਾ ਮਤਲਬ ਤੁਸੀਂ ਕਿਸੇ ਨੂੰ ਧਿਆਨ 'ਚ ਰੱਖ ਕੇ ਨਹੀਂ ਕਰ ਰਹੇ, ਸਿਰਫ ਆਪਣੀ ਖਬਰ ਬਣਾਉਣ ਲਈ, ਆਪਣੀ ਸੁਰਖੀ ਬਣਾਉਣ ਲਈ ਕੰਮ ਕਰ ਰਹੇ ਹੋ। ਤੁਸੀਂ ਰੋਜ਼ ਬੈਠਕਾਂ ਕਰਕੇ ਚਰਚਾ 'ਚ ਰਹਿਣਾ ਚਾਹੁੰਦੇ ਹੋ, ਅਖਬਾਰਾਂ 'ਚ ਰਹਿਣਾ ਚਾਹੁੰਦੇ ਹੋ, ਚੈਨਲਾਂ ਤੇ ਛਾਣਾ ਚਾਹੁੰਦੇ ਹੋ, ਤਾਂ ਕਿ ਲੁਧਿਆਣੇ 'ਚ ਲੋਕਾਂ ਨੂੰ ਇਹ ਲੱਗੇ ਕਿ ਬਹੁਤ ਕੰਮ ਕਰਦੇ ਆ ਮੁੱਖ ਮੰਤਰੀ ਸਾਹਿਬ, ਦੇਖੋ।
ਜੀ, ਸਹੀ ਗੱਲ, ਬਿਲਕੁਲ ਜੀ। ਤੇ ਉੱਧਰ।